ਜੇਕਰ ਤੁਸੀਂ ਵੀ ਆਨਲਾਈਨ ਕਿਸੇ ਵੈਬਸਾਈਟ ਤੋਂ ਆਪਣੇ ਘਰ ਕਿਸੇ ਵੀ ਬਲੱਡ ਟੈਸਟ ਵਾਲੇ ਸ਼ਖਸ ਨੂੰ ਬੁਲਾਉਂਦੇ ਹੋ, ਤਾਂ ਇੱਕ ਵਾਰ ਗੌਰ ਦੇ ਨਾਲ ਇਸ ਖਬਰ ਨੂੰ ਜ਼ਰੂਰ ਸੁਣ ਲਿਓ, ਕਿਉਂਕਿ ਜੋ ਇਸ ਮਹਿਲਾ ਦੇ ਨਾਲ ਹੋਇਆ ਹੈ, ਉਹ ਤੁਹਾਡੇ ਨਾਲ ਵੀ ਹੋ ਸਕਦਾ ਹੈ। ਜਲੰਧਰ ਦੇ ਸ਼ਿਵ ਨਗਰ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਘਰ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਆਪਣਾ ਬਲੱਡ ਸੈਂਪਲ ਦੇਣ ਦੇ ਲਈ ਆਨਲਾਈਨ ਵੈਬਸਾਈਟ ਤੋਂ ਇੱਕ ਬੰਦੇ ਨੂੰ ਬੁਲਾਇਆ ਜਾਂਦਾ ਹੈ। ਘਰੇ ਉਹ ਬੰਦਾ ਆਉਂਦਾ ਹੈ ਬਲੱਡ ਸੈਂਪਲ ਲੈਣ ਦੇ ਲਈ, ਪਰ ਉਸੇ ਵੇਲੇ ਉਸ ਦੇ ਵੱਲੋਂ ਘਰ ਦੇ ਵਿੱਚ ਇੱਕ ਮਹਿਲਾ ਜੋ ਬਾਥਰੂਮ 'ਚ ਨਹਾ ਰਹੀ ਸੀ, ਉਸ ਦੀ ਵੀਡੀਓ ਆਪਣੇ ਫੋਨ ਦੇ ਕੈਮਰੇ ਦੇ ਵਿੱਚ ਰਿਕਾਰਡ ਕਰ ਲਈ ਜਾਂਦੀ ਹੈ, ਜਿਸ ਤੋਂ ਬਾਅਦ ਮਹਿਲਾ ਦੀ ਜਦ ਨਜ਼ਰ ਪਈ ਤੇ ਉਸਨੇ ਚੀਕ ਚਿਹਾੜਾ ਪਾ ਦਿੱਤਾ। ਘਰ ਦੇ ਲੋਕ ਇਕੱਠੇ ਹੋ ਗਏ ਤੇ ਇਸ ਨੌਜਵਾਨ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਪੂਰੀ ਜਾਣਕਾਰੀ ਜੋ ਸਾਹਮਣੇ ਆਈ ਹੈ ਕਿ ਬਲੱਡ ਸੈਂਪਲ ਲੈਣ ਆਇਆ ਇਹ ਸ਼ਖਸ ਜੋ ਘਰ ਦੇ ਵਿੱਚ ਦਾਖਲ ਹੁੰਦਿਆਂ ਹੀ ਕਹਿੰਦਾ ਹੈ ਕਿ ਇਸਨੇ ਬਾਥਰੂਮ ਜਾਣਾ ਹੈ, ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਨੂੰ ਬਾਥਰੂਮ ਭੇਜ ਦਿੱਤਾ ਜਾਂਦਾ ਹੈ ਤੇ ਨਾਲ ਦੇ ਬਾਥਰੂਮ ਦੇ ਵਿੱਚ ਮਹਿਲਾ ਨਹਾ ਰਹੀ ਸੀ। ਇਸ ਸ਼ਖਸ ਦੇ ਵੱਲੋਂ ਉਸ ਦੀ ਵੀਡੀਓ ਆਪਣੇ ਫੋਨ ਦੇ ਕੈਮਰੇ ਦੇ ਵਿੱਚ ਰਿਕਾਰਡ ਕੀਤੀ ਜਾਂਦੀ ਹੈ। ਮਹਿਲਾ ਦੀ ਨਜ਼ਰ ਪੈ ਜਾਂਦੀ ਹੈ, ਉਸ ਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਘਰ ਦੇ ਲੋਕਾਂ ਨੂੰ ਆਵਾਜ਼ਾਂ ਲਗਾਉਣ ਜਾਂਦੀ ਹੈ, ਚੀਕ ਚਿਹਾੜਾ ਪਾ ਦਿੰਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਇਸ ਨੂੰ ਕਾਬੂ ਕਰ ਲਿਆ ਗਿਆ। ਗਲੀ ਮੁਹੱਲੇ ਦੇ ਲੋਕ ਇਕੱਠੇ ਹੋਏ, ਜਿਨ੍ਹਾਂ ਨੇ ਮਿਲ ਕੇ ਇਸ ਸ਼ਖਸ ਦੀ ਕੁੱਟਮਾਰ ਕੀਤੀ ਹੈ। ਬੁਰੀ ਤਰੀਕੇ ਇਸ ਨੂੰ ਕੁੱਟਿਆ ਗਿਆ, ਪੁਲਿਸ ਨੂੰ ਸੱਦਿਆ ਗਿਆ। ਪੁਲਿਸ ਦੇ ਵੱਲੋਂ ਹੁਣ ਇਸ ਨੂੰ ਹਿਰਾਸਤ 'ਚ ਲੈ ਕੇ ਥਾਣੇ ਲਿਜਾਇਆ ਗਿਆ ਤੇ ਕਾਰਵਾਈ ਪੁਲਿਸ ਪੂਰੇ ਮਾਮਲੇ ਤੇ ਕਰ ਰਹੀ ਹੈ।